ਸਾਰੇ ਹੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼ੇਖ ਸ਼ਾਦੀ ਜੀ ਦੀ ਮਸ਼ਹੂਰ ਬੁੱਕ ਬੋਸਤਾਂ ਬਾਰੇ। ਸਭ ਤੋਂ ਪਹਿਲਾਂ ਸ਼ੇਖ ਸਾਦੀ ਜੀ ਕੌਣ ਹਨ? ਸ਼ੇਖ ਸਾਦੀ ਇੱਕ ਈਰਾਨ ਦੇ ਬਹੁਤ ਹੀ ਮਸ਼ਹੂਰ ਦਾਰਸ਼ਨਿਕ ਤੇ ਸੂਫੀ ਸੰਤ ਹੋਏ ਹਨ। ਉਹਨਾਂ ਦੀਆਂ ਲਿਖੀਆਂ ਦੋ ਕਿਤਾਬਾਂ ਬਹੁਤ ਹੀ ਜ਼ਿਆਦਾ ਮਕਬੂਲ ਹੋਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਬੋਸਤਾਂ ਤੇ ਦੂਜੀ ਗੁਲਸਤਾ ਹੈ। ਅੱਜ ਆਪਾਂ ਕਿਤਾਬ ਬੋਸਤਾਂ ਦਾ ਪਹਿਲਾ ਅਧਿਆਇ ਸ਼ੁਰੂ ਕਰਨ ਜਾ ਰਹੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਪਸੰਦ ਆਵੇਗਾ। ਸੋ ਸ਼ੁਰੂ ਕਰਦੇ ਹਾਂ ਜੀ ਕਿਤਾਬ ਬੋਸਤਾਂ। ਪਹਿਲਾ ਅਧਿਆਇ, ਸ਼ੇਖ ਸਾਦੀ ਸ਼ਿਰਾਜੀ ਅਤੇ ਉਸ ਦੀ ਬੋਸਤਾਂ। ਈਰਾਨ ਦੇ ਦੱਖਣ ਪੱਛਮ ਵਿੱਚ ਖਾੜੀ ਫਾਰਸ ਦੇ ਕੰਢੇ ਉੱਤੇ ਪਾਰਸ ਨਾਮ ਦਾ ਇੱਕ ਖਿੱਤਾ ਹੈ, ਜਿਸ ਨੂੰ ਅਰਬੀ ਲੋਕ ਫਾਰਸ ਕਹਿੰਦੇ ਹਨ। ਇੱਥੋਂ ਦੇ ਆਸਾਰੇ ਕਦੀਮਾ ਦੁਨੀਆ ਦੇ ਉਹਨਾਂ ਅਜਾਇਬਾਤ ਵਿੱਚੋਂ ਇੱਕ ਹਨ, ਜਿਨ੍ਹਾਂ ਨੂੰ ਬੀਤੇ ਸਮੇਂ ਦੇ ਲੋਕ ਜਿੰਨ ਪਰੀਆਂ ਨਾਲ ਜੋੜ ਕੇ ਅਜੀਬ ਰੰਗਤ ਦੇ ਗਏ ਹਨ। ਉਹਨਾਂ ਵਿੱਚੋਂ ਤਖਤ ਜਮਸ਼ੇਦ, ਨਕਸ਼ ਸ਼ਾਹਪੂਰ, ਦਖਮਾ ਫਰਿੰਦੂ ਅਤੇ ਖਾਨਾ ਜ਼ਰਦਸ਼ਤ ਬੇਹੱਦ ਪ੍ਰਸਿੱਧ ਹਨ। ਇਸ ਖਿੱਤੇ ਦੇ ਮਸ਼ਹੂਰ ਸ਼ਹਿਰਾਂ ਵਿੱਚੋਂ ਯਜ਼ਦੀਬੰਦ, ਗਾਜ਼ਰੂਨ, ਫਿਰੋਜ਼ ਆਬਾਦ, ਬੈਜ਼ਾ ਅਤੇ ਸ਼ਿਰਾਜ ਬਹੁਤ ਹੀ ਖੂਬਸੂਰਤ ਸ਼ਹਿਰ ਹਨ, ਜਿਨ੍ਹਾਂ ਵਿੱਚ ਬਹੁਤ ਸਾਰੇ ਆਲਮ, ਫਾਜ਼ਲ, ਸ਼ਾਇਰ ਅਤੇ ਅਦੀਬ ਪੈਦਾ ਹੋਏ ਹਨ। ਖਾਸ ਕਰਕੇ ਸ਼ਿਰਾਜ, ਜਿਹੜਾ ਸਦੀਆਂ ਤੋਂ ਈਰਾਨ ਦੀ ਰਾਜਧਾਨੀ ਰਿਹਾ ਹੈ। ਈਰਾਨੀਆਂ ਨੇ ਇਸ ਸ਼ਹਿਰ ਨੂੰ ਦਾਰ ਅਲੂਮ ਯਾਨੀ ਕਿ ਯੂਨੀਵਰਸਿਟੀ ਦੇ ਲਕਬ ਨਾਲ ਮੌਸੂਮ ਕੀਤਾ ਹੈ। ਭਾਵੇਂ ਜ਼ਮਾਨੇ ਦੇ ਚੱਕਰ ਨੇ ਇਸ ਸ਼ਹਿਰ ਨੂੰ ਬਰਾਬਰ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ, ਫਿਰ ਵੀ ਹਾਲ ਦੀਆਂ ਨਸਲਾਂ ਦੇ ਹਾਲਾਤ ਤੋਂ ਮੁਖ਼ਤਸਰ ਹੋ ਕੇ ਕਿਹਾ ਜਾ ਸਕਦਾ ਹੈ ਕਿ ਲੋਕ ਬੀਤੇ ਦੀਆਂ ਬਾਤਾਂ ਯਾਦ ਕਰਕੇ ਪੁਰਾਣੀ ਬਜ਼ੁਰਗੀ।
ਤੇ ਵਡਿੱਤਣ ਦੇ ਨਸ਼ੇ ਵਿੱਚ ਮਸਤ ਹਨ। ਐਸੇ ਲਈ ਹਾਜ਼ੀ ਲੁਤਫ਼ ਅਲੀ ਖਾਨ ਆਜ਼ਰ ਆਪਣੇ ਇੱਕ ਮਜ਼ਮੂਨ ਵਿੱਚ ਲਿਖਦਾ ਹੈ, ਸ਼ਿਰਾਜ਼ ਦੇ ਛੋਟੇ ਵੱਡੇ, ਜਵਾਨ ਤੇ ਬੁੱਢੇ ਸੁਹਬਤ ਅਤੇ ਜਲਸਿਆਂ ਵਿੱਚ ਰੁੱਝੇ ਹੋਏ ਮਸਰੂਰ ਹਨ। ਖਾਦ ਖੁਰਾਕ ਵਿੱਚ ਇੰਨੇ ਆਤਮ ਨਿਰਭਰ ਹਨ ਕਿ ਕੋਈ ਕਿਸੇ ਦਾ ਮੁਹਤਾਜ ਨਹੀਂ। ਬੇਅੰਤ ਸਬਰ ਸਬੂਰੀ ਵਾਲੇ, ਸਾਫ਼ ਦਿਲ ਹਨ ਅਤੇ ਸਦਾ ਸੈਰ ਸਪਾਟਿਆਂ ਤੇ ਕਹਵਾ ਖਾਨਿਆਂ ਤੋਂ ਆਨੰਦਿਤ ਰਹਿੰਦੇ ਹਨ। ਸ਼ਹਿਰ ਸ਼ਿਰਾਜ਼ ਦੀ ਨੀਂਹ 7ਵੀਂ ਸਦੀ ਦੇ ਅੰਤ ਵਿੱਚ ਮੁਹੰਮਦ ਬਿਨ ਕਾਸਮ ਨੇ ਰੱਖੀ ਸੀ। ਪਹਿਲਾਂ ਇੱਕ ਕਿਲ੍ਹਾ ਬਣਵਾਇਆ ਤੇ ਇਰਦ ਗਿਰਦ ਖੁੱਲ੍ਹੇ ਖੁੱਲ੍ਹੇ ਘਰ ਤਾਮੀਰ ਕਰਵਾਏ। ਹੌਲੀ ਹੌਲੀ ਆਬਾਦੀ ਗੁੰਜਾਨ ਹੁੰਦੀ ਗਈ ਤੇ ਬਾਜ਼ਾਰਾਂ ਦੀਆਂ ਰੌਣਕਾਂ ਵੱਧਦੀਆਂ ਗਈਆਂ। ਜਦੋਂ ਸ਼ਹਿਰ ਦੀ ਲੰਬਾਈ ਚੌੜਾਈ ਹੱਦੋਂ ਗੁਜ਼ਰ ਗਈ ਤਾਂ ਬਾਦਸ਼ਾਹ ਵੇਲਮੀ ਦੇ ਸਮੇਂ ਸ਼ਹਿਰ ਤੋਂ ਬਾਹਰ ਸ਼ੌਕੁਲ ਅਮੀਰ ਨਾਮ ਦੀ ਇੱਕ ਨਵੀਂ ਇਮਾਰਤ ਬਣਵਾਈ ਗਈ, ਜਿਸ ਦੇ ਚਾਰੇ ਪਾਸੇ ਉਸ ਦੇ ਬੇਟੇ ਬਾਦਸ਼ਾਹ ਸ਼ਮਸ਼ਾਮਦੌਲਾ ਨੇ ਪੱਕੀ ਕੰਧ ਬਣਵਾ ਦਿੱਤੀ। ਸ਼ਹਿਰ ਸ਼ਿਰਾਜ਼ ਨੂੰ ਸੁੰਦਰ ਬਣਾਉਣ ਲਈ ਘਰ ਘਰ ਤੱਕ ਪਾਣੀ ਦੀ ਨਹਿਰ ਪੁੱਜਦੀ ਹੈ। ਬਾਗ ਬਗੀਚਿਆਂ ਨਾਲ ਸਜਾਇਆ ਗਿਆ ਹੈ, ਜਿਨ੍ਹਾਂ ਬਾਰੇ ਬਹੁਤ ਸਾਰੇ ਕਲਮਕਾਰਾਂ ਨੇ, ਵਿਸ਼ੇਸ਼ ਕਰਕੇ ਸ਼ੇਖ ਸਾਦੀ ਅਤੇ ਹਾਫਿਜ਼ ਸ਼ਿਰਾਜ਼ੀ ਨੇ ਅਸ਼ਆਰ ਤੇ ਕਸੀਦੇ ਲਿਖੇ ਹਨ। ਸ਼ੇਖ ਸਾਦੀ ਨੇ ਤਾਂ ਆਪਣੀ ਪੁਸਤਕ ਬੋਸਤਾਂ ਵਿੱਚ ਸ਼ਿਰਾਜ਼ ਦੇ ਲੋਕਾਂ ਨੂੰ ਉਹ ਸਾਰੇ ਵਿਅਕਤੀਆਂ ਨਾਲ ਤਰਜੀਹ ਦਿੱਤੀ ਹੈ ਜਿਨ੍ਹਾਂ ਨੂੰ ਆਪਣੇ 30 ਸਾਲ ਦੇ ਸਫ਼ਰ ਦੌਰਾਨ ਮਿਲਣ ਦਾ ਮੌਕਾ ਮਿਲਿਆ। ਬਸ ਇਹੋ ਜੰਨਤਨੁਮਾ ਸ਼ਹਿਰ ਸ਼ਿਰਾਜ਼ ਹੈ ਜਿੱਥੇ ਫਾਰਸੀ ਦੇ ਇਸ ਜਗਤ ਪ੍ਰਸਿੱਧ ਲਿਖਾਰੀ ਸ਼ੇਖ ਸਾਦੀ ਸ਼ਿਰਾਜ਼ੀ ਦਾ ਜਨਮ ਹੋਇਆ ਸੀ। ਸ਼ੇਖ ਸਾਹਿਬ ਦੇ ਜੀਵਨ ਬਾਰੇ ਮੈਂ ਪੁਸਤਕ ਗੁਲਿਸਤਾਨ ਦੇ ਮੁੱਖ ਬੰਦ ਵਿੱਚ ਤਫਸੀਲ ਨਾਲ ਲਿਖਿਆ ਹੈ, ਜਿਸ ਨੂੰ ਮੈਂ ਪੰਜਾਬੀ ਵਿੱਚ ਅਨੁਵਾਦ ਕਰਕੇ ਅਪ੍ਰੈਲ 2004 ਵਿੱਚ ਛਪਵਾਇਆ ਹੈ। ਫਿਰ ਵੀ ਉਸ ਬਾਰੇ ਕੁਝ ਸੰਖੇਪ ਜਿਹੀ ਜਾਣਕਾਰੀ ਦੇ ਕੇ ਉਸ ਦੀ ਪ੍ਰਸਿੱਧ ਪੁਸਤਕ ਬੋਸਤਾਂ ਸੰਬੰਧੀ, ਜੋ ਤੁਹਾਡੇ ਹੱਥਾਂ ਵਿੱਚ ਹੈ, ਅਰਜ਼ ਕਰਦਾ ਹਾਂ। ਸੋ ਹੁਣ ਆਪਾਂ ਸੁਣਦੇ ਹਾਂ ਸ਼ੇਖ ਸਾਦੀ ਬਾਰੇ। ਹੁਣ ਸ਼ੇਖ ਸਾਦੀ ਜੀ ਦਾ ਜਨਮ 1194 ਈਸਵੀ ਮੁਤਾਬਕ 572 ਹਿਜਰੀ। ਇਸ ਸਮੇਂ ਅਦਾਬਕ ਵੰਸ਼ ਦਾ ਬਾਦਸ਼ਾਹ ਮੁਜ਼ੱਫਰਦੀਨ ਤੁਕਲਾ ਬਿਨ ਜ਼ੰਗੀ ਈਰਾਨ ਉੱਤੇ ਰਾਜ ਕਰਦਾ ਸੀ। ਕਈ ਸਾਲਾਂ ਪਿੱਛੋਂ ਤੁਕਲਾ ਬਿਨ ਜ਼ੰਗੀ ਦੀ ਥਾਂ ਉਸਦਾ ਛੋਟਾ ਭਰਾ ਸਾਦ ਬਿਨ ਜ਼ੰਗੀ ਤਖਤ ਉੱਤੇ ਬੈਠਿਆ, ਜਿਸ ਦੇ ਵੇਲੇ ਸਾਦੀ ਨੇ ਸ਼ੇਰ ਲਿਖਣੇ ਆਰੰਭ ਕੀਤੇ।
ਪੁਸਤਕ ਗਿਆਸੁਲ ਲੁਗਾਤ, ਲੁਗਾਤ ਫਿਰੋਜ਼ੀ ਅਤੇ ਅਦੀਬਾਤ ਏ ਈਰਾਨੀ ਵਿੱਚ ਵੀ ਇਹੋ ਮਿਲਦਾ ਹੈ। ਪਰ ਪੁਰਾਤਨ ਹੱਥ ਲਿਖਤ ਨੰਬਰ 876 ਇੰਡੀਆ ਆਫਿਸ ਵਿੱਚ ਮੁਸ਼ਰਫਦੀਨ ਬਿਨ ਅਬਦੁੱਲਾ ਲਿਖਿਆ ਹੈ। ਤਖੱਲਸ। ਸ਼ੇਖ ਸਾਦੀ ਦੇ ਸਮੇਂ ਈਰਾਨ ਵਿੱਚ ਸਾਦ ਬਿਨ ਜੰਗੀ ਰਾਜ ਕਰਦਾ ਸੀ, ਜਿਸ ਪਾਸ ਸ਼ੇਖ ਸਾਹਿਬ ਦਾ ਪਿਤਾ ਅਬਦੁੱਲਾ ਕਿਸੇ ਉੱਚੀ ਪਦਵੀ ਉੱਤੇ ਤਾਇਨਾਤ ਸੀ, ਜੋ ਬਾਦਸ਼ਾਹ ਦੇ ਬਹੁਤ ਪ੍ਰਭਾਵ ਹੇਠ ਸੀ ਅਤੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਸੀ। ਉਸਨੇ ਵੀ ਆਪਣੇ ਪੁੱਤਰ ਨੂੰ ਬਾਦਸ਼ਾਹ ਦੇ ਸਾਦ ਨਾਂ ਤੋਂ ਸਾਦੀ ਕਹਿਣਾ ਸ਼ੁਰੂ ਕਰ ਦਿੱਤਾ। ਪਿੱਛੋਂ ਪੁੱਤਰ ਨੇ ਇਸ ਨੂੰ ਹੀ ਪੱਕਾ ਕਰਕੇ ਸ਼ਬਦ ਸਾਦੀ ਆਪਣਾ ਤਖੱਲਸ ਬਣਾ ਲਿਆ ਤੇ ਉਹ ਸ਼ੇਖ ਸਾਦੀ ਸ਼ਿਰਾਜ਼ੀ ਵਜੋਂ ਪ੍ਰਸਿੱਧ ਹੋ ਗਿਆ। ਸ਼ੇਖ ਸਾਹਿਬ ਦੀ ਮੌਤ। ਸਾਦੀ ਸਾਹਿਬ ਦੀ ਮੌਤ ਬਾਰੇ ਭਿੰਨ-ਭਿੰਨ ਵਿਚਾਰ ਪ੍ਰਚਲਿਤ ਹਨ। ਕੋਈ ਉਸ ਦੀ ਉਮਰ 102 ਸਾਲ, ਕੋਈ 103 ਸਾਲ ਤੇ ਕੋਈ 120 ਸਾਲ ਦੱਸਦਾ ਹੈ। ਪਰ ਨਿਰਣਾ ਆਤਮਕ ਖੋਜ ਮੁਤਾਬਕ ਜਦੋਂ ਅਤਾਬਕ ਵੰਸ਼ ਦੀ ਥਾਂ ਤਾਤਾਰ ਵੰਸ਼ ਦਾ ਰਾਜ ਆ ਗਿਆ, ਉਦੋਂ 691 ਹਿਜਰੀ ਦਾ ਸਾਲ ਸੀ ਤੇ ਸੰਨ 1313ਵਾਂ ਈਸਵੀ ਸੀ ਤੇ ਇਸ ਸਾਲ ਹੀ ਸਾਦੀ ਦੀ ਲਗਭਗ 119 ਸਾਲ ਦੀ ਉਮਰ ਵਿੱਚ ਮੌਤ ਹੋਈ, ਜਿਸ ਬਾਰੇ ਵਿਦਵਾਨਾਂ ਦੀ ਮੁਤਫਿਕਾ ਰਾਏ ਹੈ। ਸ਼ੇਖ ਸਾਹਿਬ ਦੀ ਕਬਰ ਸ਼ੀਰਾਜ਼ ਸ਼ਹਿਰ ਦੇ ਬਹੁਤ ਹੀ ਦਿਲਕਸ਼ ਸਥਾਨ ਉੱਤੇ ਬਣੀ ਹੋਈ ਹੈ। ਲੱਖਾਂ ਲੋਕ ਜ਼ਿਆਰਤ ਕਰਦੇ ਹਨ ਅਤੇ ਇਸ ਅਸਥਾਨ ਨੂੰ ਸਾਦੀਆ ਨਾਂਅ ਨਾਲ ਜਾਣਿਆ ਜਾਂਦਾ ਹੈ। ਪੁਸਤਕ ਬੋਸਤਾਂ ਜੋ ਤੁਹਾਡੇ ਜ਼ੇਰੇ ਗੌਰ ਹੈ, ਸਾਦੀ ਸਾਹਿਬ ਨੇ ਆਪਣੀ 30 ਸਾਲ ਦੀ ਯਾਤਰਾ ਪਿੱਛੋਂ 1277 ਮੁਤਾਬਕ 655 ਹਿਜਰੀ ਵਿੱਚ ਮਸਨਵੀ ਬਹਿਰ ਵਿੱਚ ਲਿਖੀ ਸੀ। ਕਹਿੰਦੇ ਨੇ ਕਿ ਫਾਰਸੀ ਨਜ਼ਮ ਵਿੱਚ ਮਸਨਵੀ, ਮਾਨਵੀ, ਸ਼ਾਹਨਾਮਾ ਫਿਰਦੌਸੀ, ਸਿਕੰਦਰਨਾਮਾ ਤੇ ਸਾਦੀ ਦੀਆਂ ਗੁਲਸਤਾਨ ਤੇ ਬੋਸਤਾਨ ਬੇਹੱਦ ਮਕਬੂਲ ਹੋਈਆਂ। ਪਰ ਮਕਬੂਲੀਅਤ ਮਸਨਵੀ ਵਜੋਂ ਜੋ ਸਾਦੀ ਦੀ ਬੋਸਤਾਨ ਨੂੰ ਹਾਸਿਲ ਹੋਈ ਹੈ, ਹੋਰ ਕਿਸੇ ਪੁਸਤਕ ਨੂੰ ਨਹੀਂ ਹੋਈ ਤੇ ਵਿਦਵਾਨਾਂ ਨੇ ਬੋਸਤਾਨ ਨੂੰ ਦਰਜਾ ਅੱਵਲ ਦਿੱਤਾ ਹੈ, ਕਿਉਂਕਿ ਇਸ ਵਿੱਚ ਸਨਅਤ ਸ਼ਾਇਰੀ ਦਾ ਪੂਰਾ ਪੂਰਾ ਹੱਕ ਅਦਾ ਕੀਤਾ ਗਿਆ ਹੈ। ਇਸ ਵਿੱਚ ਸਾਦਗੀ, ਸ਼ਬਦਾਂ ਦੀ ਨਰਮੀ, ਤਰਕੀਬਾਂ ਦਾ ਸੁਲਝਾਓ, ਬਿਆਨ ਦੀ ਸਫਾਈ, ਖਿਆਲਾਤ ਦੀ ਹਮਵਾਰੀ, ਮੁਬਾਲਗਾ ਵਿੱਚ ਕਮੀ, ਹੁਸਨ ਤਰਤੀਬ, ਇਸਤਿਆਰਿਆਂ ਦੀ ਖੂਬਸੂਰਤੀ, ਬਿਆਨ ਦੀ ਸ਼ੌਕੀ ਅਤੇ ਸੁੰਦਰ ਸ਼ਬਦਾਂ ਦੀ ਜੜਤ ਆਦਿ ਨੁਮਾਇਆਂ ਗੁਣ ਮੌਜੂਦ ਹਨ।
ਸਾਦੀ ਨੇ ਆਪਣੀ ਕਲਮ ਦੀ ਬੁਨਿਆਦ ਨਸੀਹਤ ਅਤੇ ਪੰਧ ਉੱਪਰ ਰੱਖੀ ਹੈ। ਉਹ ਅਕਲ ਅਤੇ ਆਦਤ ਦੀਆਂ ਹੱਦਾਂ ਦੀ ਉਲੰਘਣਾ ਨਹੀਂ ਕਰਦਾ, ਸਗੋਂ ਹਮੇਸ਼ਾ ਪ੍ਰਾਕ੍ਰਿਤਿਕ ਹਾਲਾਤਾਂ ਦੀ ਅੱਕਾਸੀ ਕਰਦਾ ਹੈ। ਸਾਰੇ ਕਲਾਮ ਵਿੱਚ ਜ਼ਰਾਫਤ ਅਤੇ ਸ਼ੋਖੀ ਦੀ ਮਿਠਾਸ ਮੌਜੂਦ ਹੈ। ਬਿਆਨ ਸਾਦਾ, ਸਾਫ਼ ਤੇ ਦਿਲ ਵਿੱਚ ਉਤਰ ਜਾਣ ਵਾਲਾ ਹੈ। ਇਹੋ ਕਾਰਨ ਹੈ ਕਿ ਬਚਪਨ ਤੋਂ ਹੀ ਕਿਸੇ ਨਾ ਕਿਸੇ ਹਾਲਤ ਵਿੱਚ ਉਸ ਦੀਆਂ ਰਚਨਾਵਾਂ ਤਾਲੀਮ ਵਿੱਚ ਸ਼ਾਮਲ ਹੁੰਦੀਆਂ ਰਹੀਆਂ ਹਨ ਤੇ ਬੁਢਾਪੇ ਤੱਕ ਇਹਨਾਂ ਦਾ ਅਧਿਐਨ ਕੀਤਾ ਜਾਂਦਾ ਰਿਹਾ ਹੈ। ਲੱਖਾਂ ਉਸਤਾਦਾਂ ਨੇ ਇਹਨਾਂ ਨੂੰ ਪੜ੍ਹਾਇਆ, ਕਰੋੜਾਂ ਵਿਦਿਆਰਥੀਆਂ ਨੇ ਪੜ੍ਹਿਆ, ਬੇਸ਼ੁਮਾਰ ਨੁਸਖੇ ਕਲਮਬੰਦ ਕੀਤੇ ਗਏ, ਬੇਹੱਦ ਐਡੀਸ਼ਨ ਲੋਹ ਪੱਥਰ ਪਰ ਛਾਪੇ ਗਏ, ਪੂਰਬ ਪੱਛਮ ਦੀਆਂ ਭਾਸ਼ਾਵਾਂ ਵਿੱਚ ਅਨੁਵਾਦ ਹੋਏ। ਰਾਜਿਆਂ ਨੇ ਇਹਨਾਂ ਨੂੰ ਸਲਤਨਤ ਦਾ ਦਸਤੂਰੇ ਅਮਲ ਬਣਾਇਆ, ਵੱਡੇ ਵੱਡੇ ਸ਼ਾਇਰਾਂ ਨੇ ਸਿਰ ਝੁਕਾਇਆ ਅਤੇ ਏਸ਼ੀਆ ਤੇ ਯੂਰਪ ਮਹਾਂਦੀਪ ਵਿੱਚ ਲੋਕਾਂ ਦੀ ਜ਼ਬਾਨ ਉੱਤੇ ਚੜ੍ਹਾਇਆ। ਗੱਲ ਕੀ, ਗੁਲਿਸਤਾਨ ਤੇ ਬੋਸਤਾਂ ਦੋਵੇਂ ਪੁਸਤਕਾਂ ਨੂੰ ਜੇ ਸ਼ੇਖ ਦੇ ਕਲਾਮ ਦਾ ਖੁਲਾਸਾ ਕਹਿ ਦਿੱਤਾ ਜਾਵੇ ਤਾਂ ਅਤਿਕਥਨੀ ਨਹੀਂ ਹੈ। ਈਰਾਨ, ਤੁਰਕਿਸਤਾਨ, ਤਾਤਾਰ, ਅਫ਼ਗਾਨਿਸਤਾਨ ਅਤੇ ਹਿੰਦੁਸਤਾਨ ਵਿੱਚ ਇਹਨਾਂ ਪੁਸਤਕਾਂ ਦੀ ਤਾਲੀਮ 750 ਸਾਲ ਤੋਂ ਬਰਾਬਰ ਜਾਰੀ ਹੈ ਤੇ ਬੋਸਤਾਂ ਦੇ ਸੈਂਕੜੇ ਵਾਕ, ਸ਼ੇਅਰ ਅਤੇ ਮਿਸਰੇ ਫਾਰਸੀ ਅਤੇ ਉਰਦੂ ਜ਼ਬਾਨ ਵਿੱਚ ਜ਼ਰਬੁਲ ਮਿਸਲ ਹਨ। ਇਹਨਾਂ ਨੇ ਜਨ ਸਮੂਹ ਦੇ ਦਿਲਾਂ ਉੱਤੇ ਜ਼ੋਰਦਾਰ ਕਬਜ਼ਾ ਕੀਤਾ ਹੋਇਆ ਹੈ। ਪੁਸਤਕ ਬੋਸਤਾਂ ਦੇ 10 ਬਾਬ, ਚੈਪਟਰ ਹਨ। ਹਰ ਇੱਕ ਬਾਬ ਨੂੰ ਮੁਕੰਮਲ ਕਰਨ ਲਈ ਉਸ ਦੇ ਮੁਤਾਬਿਕ ਤੇ ਅਨੁਕੂਲ ਕੁਝ ਹਦਾਇਤਾਂ ਲਿਖੀਆਂ ਹਨ, ਜਿਹੜੀਆਂ ਉਸਨੇ ਕਿਸੇ ਤੋਂ ਸੁਣੀਆਂ ਜਾਂ ਆਪ ਪੁਸਤਕ ਵਿੱਚੋਂ ਪੜ੍ਹੀਆਂ ਹਨ ਅਤੇ ਜ਼ਾਹਰਾ ਇਲਮ ਇਖਲਾਕ ਦੀ ਕੋਈ ਗੱਲ ਨਹੀਂ ਜਿਸ ਦਾ ਲੋੜ ਅਨੁਸਾਰ ਜ਼ਿਕਰ ਨਾ ਕੀਤਾ ਹੋਵੇ। ਪੁਸਤਕ ਵਿੱਚ ਈਰਾਨੀ ਸ਼ਾਇਰਾਂ ਜਾਂ ਦੁਨੀਆ ਦੇ ਹੋਰ ਮਸਨਵੀ ਲੇਖਕਾਂ ਦੇ ਬਾਰੇ ਕੋਈ ਗੱਲ ਅਜਿਹੀ ਨਹੀਂ ਕੀਤੀ ਜਿਹੜੀ ਅਕਲ ਜਾਂ ਆਦਤ ਦੇ ਉਲਟ ਹੋਵੇ ਤੇ ਉਸ ਨੂੰ ਸੁਣ ਕੇ ਕੋਈ ਹੈਰਾਨੀ ਹੋਵੇ। ਉਸਨੇ ਅਕਸਰ ਆਪਣੀ ਅੱਖ ਨਾਲ ਤੱਕੀਆਂ, ਕੰਨਾਂ ਨਾਲ ਸੁਣੀਆਂ ਜਾਂ ਕਿਸੇ ਪੁਸਤਕ ਚੋਂ ਚੁਣੀਆਂ ਅਜਿਹੀਆਂ ਸਿੱਧੀਆਂ ਸਾਦੀਆਂ ਗੱਲਾਂ ਲਿਖੀਆਂ ਹਨ ਜੋ ਸਵੇਰ ਤੋਂ ਸ਼ਾਮ ਤੱਕ ਸਾਡੇ ਰੋਜ਼ਮੱਰਾ ਦੇ ਜੀਵਨ ਵਿੱਚ ਦਰਪੇਸ਼ ਹੁੰਦੀਆਂ ਹਨ। ਬੋਸਤਾਨ ਪੜ੍ਹ ਕੇ ਪਾਠਕ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ ਕਿ ਚੋਣ ਕਰਨ ਵਿੱਚ ਸਾਦੀ ਦਾ ਮਜ਼ਾਕ ਇੰਨਾ ਸ਼ੁੱਧ ਸੀ ਕਿ ਜਿਹੜੀ ਹਕਾਇਤ ਉਹ ਦਰਜ ਕਰਨਾ ਚਾਹੁੰਦਾ ਸੀ, ਉਸ ਵਿੱਚ ਕੋਈ ਨਾ ਕੋਈ ਡੂੰਘੀ ਤੇ ਚੁਭਦੀ ਹੋਈ ਗੱਲ ਜ਼ਰੂਰ ਸੀ ਜੋ ਲਿਖਣੀ ਹੀ ਬਣਦੀ ਸੀ। ਪੂਰਬੀ ਯਾਤਰੂਆਂ ਵਿੱਚ ਇਬਨ ਬਤੂਤਾ ਨੂੰ ਅਸੀਂ ਨੰਬਰ 1 ਤੇ ਗਿਣਦੇ ਹਾਂ। ਜੇ ਦੇਖਿਆ ਜਾਵੇ ਤਾਂ ਸ਼ੇਖ ਸਾਦੀ ਵੀ ਉਸ ਤੋਂ ਪਿੱਛੇ ਨਹੀਂ। ਉਸਨੇ ਆਪਣੀ ਜ਼ਿੰਦਗੀ ਦੇ 30 ਸਾਲ ਸੈਰ ਸਪਾਟੇ ਵਿੱਚ ਬਿਤਾਏ ਤੇ ਨਿਮਨਲਿਖਤ ਥਾਵਾਂ ਦੀ ਯਾਤਰਾ ਕੀਤੀ।
ਏਸ਼ੀਆਈ ਕੌਚਕ, ਬਰਬਰ, ਹਬਸ, ਮਿਸਰ, ਸ਼ਾਮ, ਫਲਸਤੀਨ, ਆਰਮੀਨਾ, ਅਰਬ, ਈਰਾਨ, ਤੌਰਾਨ, ਹਿੰਦੁਸਤਾਨ, ਰੋਦਬਾਰ, ਵੇਲਮ, ਕਾਸ਼ਗਰ, ਜੇਹੂੰ, ਬਸਰਾ, ਬਗਦਾਦ ਤੇ ਸਥੀਨਦਾਲ ਆਦਿ। ਹੋਰ 655 ਹਿਜਰੀ ਵਿੱਚ ਪਰਤਿਆ ਤੇ ਸੰਨ 1277 ਵਿੱਚ ਉਸਨੇ ਆਪਣੇ ਸਫ਼ਰਾਂ ਵਿੱਚ ਹੰਢਾਏ ਤਜਰਬਾਤ ਦਾ ਅਕਸ ਮਸਨਵੀ ਬਹਿਰ ਵਿੱਚ ਬੋਸਤਾਂ ਵਿੱਚ ਉਲੀਕ ਦਿੱਤਾ ਤੇ 10 ਬਾਬਾਂ ਵਿੱਚ ਜੀਵਨ ਤੱਤਾਂ ਨੂੰ ਮੰਜ਼ਰੇ-ਆਮ ਤੇ ਲੈ ਆਂਦਾ। ਸਭ ਤੋਂ ਪਹਿਲਾਂ ਆਲ ਸਿਰਲੇਖ ਹੇਠ ਸਰਵਸ਼ਕਤੀਮਾਨ ਵਾਹਿਗੁਰੂ ਦੇ ਗੁਣ ਗਾਏ ਹਨ। ਫਿਰ ਹਜ਼ਰਤ ਮੁਹੰਮਦ ਸਾਹਿਬ ਦੀ ਉੱਚਤਾ ਦਰਸਾਈ ਹੈ। ਇਸ ਪਿੱਛੋਂ ਪੁਸਤਕ ਲਿਖਣ ਦੇ ਕਾਰਨ ਦੱਸ ਕੇ ਸ਼ਾਰਜੰਗੀ ਦੇ ਪੁੱਤਰ ਅਤਾਬਕ ਬਕਰ ਦੀ ਪ੍ਰਸ਼ੰਸਾ ਕੀਤੀ ਹੈ। ਹੁਣ ਆਪਾਂ ਅਗਲੇ ਭਾਗ ਦੇ ਵਿੱਚ ਉਸ ਦੇ ਅਧਿਆਇ ਬਾਰੇ ਗੱਲ ਕਰਾਂਗੇ ਤੇ ਪਹਿਲਾ ਅਧਿਆਇ ਹੋਵੇਗਾ ਰਾਜ ਕਰਨ ਦੀ ਨੀਤੀ। ਤੋ ਪਾਠਕੋ, ਅਗਲੇ ਭਾਗ ਦਾ ਇੰਤਜ਼ਾਰ ਕਰਨਾ ਤੇ ਆਪਾਂ ਅਗਲੇ ਭਾਗ ਵਿੱਚ ਗੱਲ ਕਰਾਂਗੇ ਉਸ ਦੇ ਪਹਿਲੇ ਅਧਿਆਇ ਦੀ, ਜਿਸ ਦਾ ਨਾਮ ਹੈ ਰਾਜ ਕਰਨ ਦੀ ਨੀਤੀ। ਧੰਨਵਾਦ।